ਅਮਰੀਕਾ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਚੱਲ ਰਹੀਆਂ ਕਾਰਵਾਈਆਂ ਬੇਰੋਕ-ਟੋਕ ਜਾਰੀ ਨੇ। ਟਰੰਪ ਸਰਕਾਰ ਲਗਾਤਾਰ ਹਰ ਤਰਫੋਂ ਪ੍ਰਵਾਸੀਆਂ ਨੂੰ ਘੇਰ-ਘੇਰ ਕੇ ਉਹਨਾਂ ਤੇ ਪਾਬੰਦੀਆਂ ਲਗਾਉਣ ਦਾ ਕੋਈ ਨਾ ਕੋਈ ਰਸਤਾ ਲੱਭ ਰਹੀ ਹੈ। ਹੁਣ ਇਸ ਵਿਚਾਲੇ ਅਮਰੀਕੀ ਆਗੂਆਂ ਨੇ ਇੱਕ ਹੋਰ ਨਵੀਂ ਚਰਚਾ ਛੇੜ ਕੇ ਉਹਨਾਂ ਲੋਕਾਂ ਲਈ ਮੁਸ਼ਕਿਲ ਖੜੀ ਕਰ ਦਿੱਤੀ ਹੈ ਜਿਨ੍ਹਾਂ ਦੇ ਕੋਲ ਅਮਰੀਕੀ ਗ੍ਰੀਨ ਕਾਰਡ ਨੇ। ਜੋ ਲੋਕ ਇੱਥੇ ਕਾਨੂੰਨੀ ਤੌਰ ਤੇ ਰਹਿਣ ਯੋਗ ਹਨ, ਹੁਣ ਸਰਕਾਰ ਉਹਨਾਂ ਦੇ ਹੱਕਾਂ ਤੇ ਵੀ ਡਾਕਾ ਮਾਰਨ ਦੀ ਸੋਚ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਓਹਾਇਓ ਸਟੇਟ ਦੇ ਲੈਜਿਸਲੇਟਰਸ ਇੱਕ ਅਜਿਹੇ ਬਿੱਲ ਤੇ ਚਰਚਾ ਕਰ ਰਹੇ ਨੇ ਜੋ ਗ੍ਰੀਨ ਕਾਰਡ ਧਾਰਕਾਂ ਅਤੇ ਕੁਝ ਵਿਦੇਸ਼ੀ ਨਾਗਰਿਕਾਂ ਨੂੰ ਸੂਬੇ ਦੇ ਮਹੱਤਵਪੂਰਨ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਅਤੇ ਜਾਇਦਾਦ ਦੀ ਮਾਲਕੀ ਲੈਣ ਤੋਂ ਰੋਕ ਸਕਦਾ ਹੈ। ਇਸ ਪ੍ਰਸਤਾਵਿਤ ਬਿੱਲ, ਜਿਸ ਨੂੰ ਕਿ ਹਾਊਸ ਬਿੱਲ ਇੱਕ ਅਤੇ ਸੀਨੇਟ ਬਿੱਲ ਅਠਾਸੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਅਮਰੀਕਾ ਦੇ ਵਿਰੋਧੀ ਦੇਸ਼ ਜਿਵੇਂ ਕਿ ਚੀਨ, ਰੂਸ ਤੇ ਈਰਾਨ ਦੇ ਨਾਗਰਿਕ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਤੇ ਇਹ ਬਿੱਲ ਲਾਗੂ ਹੋ ਸਕਦਾ ਹੈ। ਬਿੱਲ ਦੇ ਸਮਰਥਕਾਂ ਦੇ ਵਿੱਚ ਇੱਕ ਵਿਧਾਇਕ ਐਂਜਲਾ ਕਿੰਗ ਦਾ ਕਹਿਣਾ ਹੈ ਕਿ ਇਹ ਕਾਨੂੰਨ ਰਾਸ਼ਟਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਬੇਹੱਦ ਜ਼ਰੂਰੀ ਹੈ। ਐਂਜਲਾ ਦੇ ਮੁਤਾਬਿਕ ਇਹ ਬਿੱਲ ਫੌਜੀ stations, power stations, water treatment plants ਤੇ ਗੈਸ ਲਾਈਨਜ਼ ਵਰਗੀਆਂ ਅਤੇ ਖੇਤੀਬਾੜੀ ਯੋਗ ਜ਼ਮੀਨਾਂ ਅਤੇ ਹੋਰ ਸੰਵੇਦਨਸ਼ੀਲ ਥਾਵਾਂ ਨੇੜੇ ਜ਼ਮੀਨਾਂ ਖਰੀਦਣ ਤੇ ਪਾਬੰਦੀ ਲਗਾਉਂਦਾ ਹੈ, ਜੋ ਦੇਸ਼ ਦੀ ਸੁਰੱਖਿਆ ਅਤੇ ਜਾਸੂਸੀ ਤੋਂ ਬਚਾਅ ਲਈ ਬੇਹੱਦ ਜ਼ਰੂਰੀ ਹੈ। ਇਸ ਬਿੱਲ ਦੇ ਮੁਤਾਬਿਕ ਪਾਬੰਦੀ ਵਾਲੇ ਖੇਤਰਾਂ ਦੇ ਵਿੱਚ ਵੀਹ ਮੀਲ ਦੇ ਦਾਇਰੇ ਦੇ ਵਿੱਚ ਜ਼ਮੀਨ ਖਰੀਦਣ ਤੇ ਰੋਕ ਲੱਗ ਸਕਦੀ ਹੈ। ਅਮਰੀਕਾ ਦੇ ਨਾਗਰਿਕਾਂ ਜਾਂ ਫਿਰ ਦੋਹਰੀ ਨਾਗਰਿਕਤਾ ਵਾਲੇ ਵਿਅਕਤੀਆਂ ਨੂੰ ਇਸ ਬਿੱਲ ਦੀ ਪਾਬੰਦੀ ਤੋਂ ਛੂਟ ਦਿੱਤੀ ਗਈ ਹੈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਸ ਬਿੱਲ ਅੰਦਰ ਆਉਣ ਵਾਲੇ ਲੋਕਾਂ ਨੂੰ ਆਪਣੀ ਪਾਬੰਦੀ ਵਾਲੀ ਜਾਇਦਾਦ ਨੂੰ ਦੋ ਸਾਲ ਦੇ ਅੰਦਰ ਵੇਚਣਾ ਪਵੇਗਾ। ਹਾਲਾਂਕਿ ਜਿਹੜੇ ਗ੍ਰੀਨ ਕਾਰਡ ਧਾਰਕ ਪਹਿਲਾਂ ਤੋਂ ਹੀ ਇਹਨਾਂ ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਨੂੰ ਇਸ ਪਾਬੰਦੀ ਤੋਂ ਛੂਟ ਦਿੱਤੀ ਜਾਵੇਗੀ, ਪਰ ਉਹ ਨਵੀਂ ਜ਼ਮੀਨ ਨਹੀਂ ਖਰੀਦ ਸਕਣਗੇ। ਇਸ ਤਰ੍ਹਾਂ ਦੇ ਕਾਨੂੰਨ ਪਹਿਲਾਂ ਹੀ ਫਲੋਰੀਡਾ ਅਤੇ ਟੈਕਸਸ ਦੇ ਵਿੱਚ ਲਾਗੂ ਨੇ, ਜਿੱਥੇ ਇਹਨਾਂ ਨੂੰ ਪਾਸ ਕਰਨ ਲਈ ਕਈ ਕਾਨੂੰਨੀ ਚੁਣੌਤੀਆਂ ਤੇ ਲੰਮੀ ਬਹਿਸ ਦਾ ਸਾਹਮਣਾ ਕਰਨਾ ਪਿਆ। ਓਹਾਇਓ ਦਾ ਇਹ ਨਵਾਂ ਪ੍ਰਸਤਾਵ ਵੀ ਵਿਵਾਦਾਂ ਨੂੰ ਜਨਮ ਦੇ ਸਕਦਾ ਹੈ, ਕਿਉਂਕਿ ਇਹ ਗ੍ਰੀਨ ਕਾਰਡ ਧਾਰਕਾਂ ਦੇ ਅਧਿਕਾਰਾਂ ਤੇ ਅਸਰ ਪਾ ਸਕਦਾ ਹੈ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਸਥਾਈ ਨਿਵਾਸੀ ਹੋਣ ਦਾ ਦਰਜਾ ਪ੍ਰਾਪਤ ਹੈ। ਇਸ ਬਿੱਲ ਤੇ ਅਜੇ ਵਿਚਾਰ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਅੰਤਿਮ ਰੂਪ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਪਸ਼ਟਤਾ ਮਿਲ ਸਕਦੀ ਹੈ।